15 ਭਗਤਾਂ ਦੇ ਵਿੱਚੋਂ ਇੱਕ ਭਗਤ ਹੋਏ ਭਗਤ ਰਵਿਦਾਸ ਜੀ 16 ਰਾਗਾਂ ਦੇ ਵਿੱਚ 40 ਸ਼ਬਦ ਉਹਨਾਂ ਦੇ ਗੁਰਬਾਣੀ ਅੰਦਰ ਦਰਜ ਹਨ ਰਾਣੀ ਚਾਲੀ ਜਦੋਂ ਭਗਤ ਰਵਿਦਾਸ ਜੀ ਦੀ ਉਸਤਤ ਵਡਿਆਈ ਸੁਣਦੀ ਨਾ ਉਸ ਸਮੇਂ ਮਨ ਦੇ ਵਿੱਚ ਇੱਛਾ ਕਰਦੀ ਕਾਂਸੀ ਜਾ ਕੇ ਭਗਤ ਜੀ ਦੇ ਦਰਸ਼ਨ ਕਰਾਂ ਕਾਂਸੀ ਦੇ ਵਿੱਚ ਆ ਕੇ ਭਗਤ ਜੀ ਦੇ ਦਰਸ਼ਨ ਕਰਦੀ ਭਗਤ ਜੀ ਦੀ ਭਗਤੀ ਦੇਖ ਕੇ ਇਤਨਾ ਪ੍ਰੇਮ ਦੇ ਵਿੱਚ ਆ ਜਾਂਦੀ ਕਿ ਆਪਣਾ ਗੁਰੂ ਭਗਤ ਰਵਿਦਾਸ ਜੀ ਨੂੰ ਬਣਾ ਲਿਆ ਕਾਂਸ਼ੀ ਦੇ ਬ੍ਰਾਹਮਣਾਂ ਨੂੰ ਜਦੋਂ ਪਤਾ ਲੱਗਾ ਤਾਂ ਕਾਂਸ਼ੀ ਦੇ ਬ੍ਰਾਹਮਣ ਜਾ ਕੇ ਚਤੌੜਗੜ੍ਹ ਦੇ ਰਾਜੇ ਨੂੰ ਦੱਸਦੇ ਤੇਰੀ ਰਾਣੀ ਚਾਲੀ ਨੇ ਕੀ ਖੇਡ ਵਰਤਾ ਦਿੱਤੀ ਇੱਕ ਛੂਦਰ ਨੂੰ ਛੁਮਾਰ ਨੂੰ ਆਪਣਾ ਗੁਰੂ ਧਾਰਨ ਕਰ ਲਿਆ ਉਸ ਸਮੇਂ ਰਾਜਾ ਵੀ ਗੁੱਸਾ ਹੁੰਦਾ ਆ ਕੇ ਪੁੱਛਦਾ ਰਾਣੀ ਨੂੰ ਤੂੰ ਇਸ ਤਰ੍ਹਾਂ ਕੀਤਾ ਰਾਣੀ ਸੱਚੋ ਸੱਚ ਦੱਸ ਦਿੰਦੀ ਹੈ ਉਸ ਸਮੇਂ ਪੰਡਤ ਕਹਿੰਦੇ ਕਿ ਹੁਣ ਤੁਹਾਨੂੰ ਪ੍ਰਾਸ਼ਿਤ ਕਰਨ ਦੇ ਲਈ ਬਹੁਤ ਵੱਡਾ ਯੱਗ ਕਰਨਾ ਪੈਣਾ ਹੈ ਅਤੇ ਸਾਨੂੰ ਬ੍ਰਾਹਮਣਾਂ ਨੂੰ ਬਹੁਤ ਵੱਡਾ ਦਾਨ ਵੀ ਦੇਣਾ ਪੈਣਾ ਹੈ ਰਾਜਾ ਮੰਨ ਜਾਂਦਾ ਹੈ ਬਹੁਤ ਵੱਡਾ ਯੱਗ ਕੀਤਾ ਜਾਂਦਾ ਬੜੇ ਬ੍ਰਾਹਮਣ ਬੁਲਾਏ ਗਏ ਉਸ ਸਮੇਂ ਰਾਣੀ ਚਾਲੀ ਨੇ ਭਗਤੀ ਦੇ ਵਿੱਚ ਆ ਕੇ ਭਗਤ ਰਵਦਾਸ ਜੀ ਨੂੰ ਵੀ ਬੁਲਾਇਆ ਪੰਡਤ ਬ੍ਰਾਹਮਣਾਂ ਨੂੰ ਯੱਗ ਦੇ ਵਿੱਚ ਭੋਜਨ ਪਕਵਾਉਣ ਛਕਾਉਣ ਲੱਗੇ ਤਾਂ ਉਸ ਸਮੇਂ ਭਗਤ ਰਵਦਾਸ ਜੀ ਵੀ ਕੋਲ ਆ ਕੇ ਬੈਠ ਜਾਂਦੇ ਹਨ ਇਸ ਗੱਲ ਦਾ ਬ੍ਰਾਹਮਣਾਂ ਨੇ ਬੜਾ ਗੁੱਸਾ ਮਨਾਇਆ ਕਿਹਾ ਕਿ ਜੇ ਤਾਂ ਰਵਦਾਸ ਸਾਡੇ ਨਾਲ ਬੈਠੇਗਾ ਤਾਂ ਅਸੀਂ ਭੋਜਨ ਪਕਵਾਉਣ ਨਹੀਂ ਛਕਾਂਗੇ ਉਸ ਸਮੇਂ ਜਦੋਂ ਇਹ ਗੱਲ ਕਹੀ ਤਾਂ ਭਗਤ ਰਵਦਾਸ ਜੀ ਉਸੇ ਵੇਲੇ ਉੱਠ ਕੇ ਖੜੇ ਹੋ ਗਏ ਪਾਸੇ ਹੋ ਗਏ ਜਿੱਦੋਂ ਬ੍ਰਾਹਮਣ ਉਸਵੇਂ ਪਕਵਾਨ ਖਾਣ ਲੱਗੇ ਤਾਂ ਕੀ ਦੇਖਦੇ ਹਨ ਜਿੱਤਵੇਂ ਬ੍ਰਾਹਮਣ ਬੈਠੇ ਉਤਨੇ ਹੀ ਭਗਤ ਰਵਦਾਸ ਜੀ ਇੱਕ ਇੱਕ ਬ੍ਰਾਹਮਣ ਦੇ ਕੋਲ ਬੈਠੇ ਹਨ ਉਹਨਾਂ ਬ੍ਰਾਹਮਣਾ ਦੀਆਂ ਥਾਲੀਆਂ ਦੇ ਵਿੱਚੋਂ ਲੈ ਲੈ ਕੇ ਭਗਤ ਰਵਦਾਸ ਜੀ ਛਕ ਰਹੀ ਹਨ ਖਾ ਰਹੀ ਹਨ ਇਹ ਦੇਖ ਕੇ ਬ੍ਰਾਹਮਣ ਬੜੇ ਖਰਾ ਰਿੰਦੇ ਹਨ ਉਹਨਾਂ ਨੇ ਹਾਹਾਕਾਰ ਮਚਾ ਦਿੱਤੀ ਪਰ ਰਾਜਾ ਆ ਕੇ ਪੁੱਛਦਾ ਕਹਿੰਦੇ ਕਿ ਸਾਨੂੰ ਰਵਦਾਸ ਤੁਹਾਡੇ ਕੋਲ ਬੈਠਾ ਜਪਦਾ ਹੈ ਪਰ ਜਿਹੜੇ ਵਰਤਾਵੇ ਕਹਿੰਦੇ ਕਿ ਇੱਥੇ ਤਾਂ ਕੋਈ ਨਹੀਂ ਬੈਠਾ ਇਹ ਤੁਹਾਡੇ ਮਨ ਦਾ ਪ੍ਰੇਖਾ ਹੈ ਜਦੋਂ ਇਹ ਬ੍ਰਾਹਮਣ ਹਰਾਨੀ ਜਨਕ ਕੌਤਕ ਦੇਖਦੇ ਉਹ ਸਮੇਂ ਭਗਤ ਰਵਦਾਸ ਜੀ ਦੇ ਚਰਨੀ ਜਾ ਕੇ ਟੈਪਿੰਗ ਦੇਖਣ ਤੇ ਭਗਤ ਰਵਦਾਸ ਜੀ ਪਰਮੇਸ਼ਰ ਦੀ ਵਡਿਆਈ ਦੇ ਵਿੱਚ ਕੀ ਬਚਨ ਚਾਰਨ ਕਰਦੇ ਹਨ ਅਸੀ ਲਾਲ ਤੁਜ ਬਿਨ ਕੌਣ ਕਰੈ ਗਰੀਬ ਨਵਾਜ ਸਈਆ ਮੇਰਾ ਮਾਥੇ ਛਤਰ ਤਰੈ